ਸੋ ਸ੍ਰੀ ਕਾਲਜੀ ਨਮਸਤੇ ਮੈਂ ਹਰਜੂਤ ਸਿੰਘ ਬੈਂਸ ਸਿੱਖਿਆ ਮੰਤਰੀ ਪੰਜਾਬ ਅੱਜ ਆਪ ਸਾਰਿਆਂ ਨੂੰ ਇੱਕ ਵੱਡੀ ਖੁਸ਼ਖਬਰੀ ਸਾਂਝੀ ਕਰਨ ਜਾ ਰਿਹਾ ਹਾਂ कल देश दे सब तो टफस्ट एग्जाम जेईई एडवांस जो सिर्फ अतिसिस आईआईटी दी एडमिशनस ले हुंदा उस दे नतीजे आए है ते मेनू दस दे बड़ा मान महसूस हो रही है बड़ी खुशी महसूस हो है, है, आ, रही है कि साडे सरकारी स्कुलां दे 32 बच्चा ने 832 स्टूडेंट सिर्फ क्लियर दिस एग्जाम मैं समझदे पंजाब शिक्षा क्रांति दी एक बहुत बड़ी प्राप्ति है क्योंकि देश दा सब तो टफस्ट एग्जाम है बहुत सारे जेडे अपने देश दे बेस्ट स्कूल्स ने बेस्ट इंस्टिट्यूट्स ने अपहुटा देखदे है उथे जा जा बच्चे जेडे है उंदी तैयारी करदे ता भी ਜੀਨੀਅਰਿੰਗ ਦੇ ਪਰ ਸਾਨੂੰ ਮਾਣ ਹੈ ਕਿ ਸਾਡੇ ਸਰਕਾਰੀ ਸਕੂਲਾਂ ਦੇ ਬੱਚਿਆਂ ਨੇ ਸਾਡੇ 32 ਬੱਚਿਆਂ ਨੇ ਇੱਕ ਕਲੀਅਰ ਕੀਤਾ ਇਸ ਤੋਂ ਪਹਿਲਾਂ ਜਿਹੜਾ ਜੇ ਮੇਨਸ ਹੋਇਆ ਸੀ ਜੋ ਬਾਕੀ ਇੰਜੀਨੀਅਰਿੰਗ ਲਈ ਹੁੰਦਾ ਉਹਦੇ ਵਿੱਚ ਸਾਡੇ 260 ਬੱਚਿਆਂ ਨੇ ਜਿੱਤਿਆ ਇਹ ਹੁਣ ਤੱਕ ਦਾ ਸਭ ਤੋਂ ਵੇਸ ਨਤੀਜਾ ਹੈ ਕਿ ਉਸ ਤੋਂ ਵੀ ਵੱਡੀ ਖੁਸ਼ੀ ਵਾਲੀ ਗੱਲ ਇਹ ਹੈ ਜੋ ਦਿਨ ਨੂੰ ਸਕੂਨ ਦਿੰਦੀ ਹੈ ਜਿਸ ਕੰਮ ਕਰਨ ਲਈ ਅਸੀਂ ਇਸ ਰਾਜਨੀਤੀ ਚਾਹੀ ਸੀ ਕੋਈਨ ਕਿਤੇ ਬੱਚੇ ਬੜੇ ਹੰਬਲ ਬੈਕਗ੍ਰਾਉਂਡ ਤੋਂ ਹੈ ਕਿਸੇ ਦੇ ਪਿਤਾ ਦਿਆਣੀ ਕਰਦੇ ਨੇ ਕਿਸੇ ਦੇ ਪਿਤਾ ਹੈ ਨਹੀਂ ਮਾਤਾ ਪ੍ਰਾਈਵੇਟ ਸਕੂਲ ਦੇ ਵਿੱਚ ਅਰਸ਼ਦੀਪ ਅਜਿੰਝੀ ਮੀਨਸ ਵੀ ਕਲੀਅਰ ਇਤਲ ਜਿਸ ਤਰ੍ਹਾਂ ਅਕਸਰ ਜ਼ਿਕਰ ਕਰਦਾ ਉਹਨਿਸ ਵਾਰੀ ਹੁਣ ਜੀ ਐਡਵਾਂਸ ਵੀ ਕਲੀਅਰ ਕਰ ਲਿਆ ਬਹੁਤ ਸਾਰੇ ਬੱਚੇ ਨੇ ਜਿਹੜੇ ਬਹੁਤ ਹੰਪਲ ਬੈਕਗ੍ਰਾਉਂਡ ਤੋਂ ਆਂਦੇ ਨੇ ਤੇ ਮੈਂ ਆਪਣੇ ਸਾਰੇ ਸਾਰੇ ਮੈਕਮੇ ਦੇ ਸਾਰੇ ਟੀਚਰਸ ਦਾ ਉਹਨਾਂ ਦੇ ਪ੍ਰਿੰਸੀਪਲਸ ਦਾ ਦੇ ਆਪਕਾ ਦਾ ਤੇ ਖਾਸ ਕਰਕੇ ਜਿਹੜੀ ਸਾਡੀ ਸਮਰ ਕੈਂਪ ਦੀ ਟੀਮ ਸੀ ਤੇ ਵਿੰਟਰ ਕੈਂਪ ਦੀ ਟੀਮ ਸੀ ਕਿਉਂਕਿ ਇਹਨਾਂ ਬੱਚਿਆਂ ਨੂੰ ਅਸੀਂ April ਦੇ ਵਿੱਚ 1 ਮਹੀਨਾ ਤਿਆਰੀ ਕਰਵਾਈ ਸੀ ਮੌਲਿਦ ਮੈਰੀਟੋਰੀਅਸ ਸਕੂਲ ਰੈਕੇ ਰੈਜ਼ੀਡੈਂਸ਼ੀਅਲ ਕੈਂਪ ਤੇ ਅਸੀਂ ਇਨਾਂ ਤੇ ਬਹੁਤ ਮਿਹਨਤ ਕੀਤੀ ਸੀ ਆਹ ਆ ਆ ਜਸ ਮੇਡ ਅੱਜ ਜਿਹੜਾ ਨਤੀਜਾ ਆ ਇਹ ਵੱਡੀ ਖੁਸ਼ੀ ਇਹ ਵੱਡੀ ਜਿਹੜੀ ਹੈ ਪ੍ਰਾਪਤੀ ਹੈ ਤੇ ਮੈਨੂੰ ਲੱਗਿਆ ਕਿ ਆਪ ਸਭ ਨਾਲ ਸਾਂਝੀ ਕਰਨੀ ਚਾਹੀਦੀ ਹੈ ਚਾਹੀਦੀ ਹੈ ਇਹ ਸਿਰਫ ਅਜੇ ਸ਼ੁਰੂਆਤ ਤਾਂ ਨੇ ਇਹ ਪੰਜਾਬ ਦੇ ਸਰਕਾਰੀ ਸਕੂਲਾਂ ਦੀ ਬਦਲਦੀ ਹੋਈਆਂ ਤਸਵੀਰਾਂ ਨੇ ਜਦੋਂ ਅਸੀਂ ਸਰਕਾਰੀ ਸਕੂਲਾਂ ਦੇ ਵਿੱਚ ਇਨਫਰਾਸਟ੍ਰਕਚਰ ਠੀਕ ਕਰਾਂਗੇ ਚਾਰ ਦੁਵਾਰੀ ਦਵਾਂਗੇ ਵਾਸ਼ਰੂਮ ਸਟੇਪ ਆ ਮੰਗੇ ਟੀਚਰਸ ਆਂਗੇ ਟੁਸਡੇ ਨਾਲ ਜਿਹੜਾ ਓਵਰਆਲ ਜਿਹੜੀ ਹੈ ਗਰੋਥ ਹੁੰਦੀ ਹੈ ਉਸ ਦਾ ਨਤੀਜਾ ਸਾਨੂੰ ਇਹ ਦੇਸ਼ ਦੇ ਸਭ ਤੋਂ ਟਫਸਟ ਐਗਜ਼ਾਮਸ ਜਿਸ ਤਰੀਕੇ ਨਾਲ ਸਾਡੇ ਬੱਚਿਆਂ ਨੇ ਪਰਫਾਰਮ ਕੀਤਾ ਉਸ ਤੋਂ ਪਤਾ ਲੱਗਦਾ ਬਹੁਤ ਜਲਦੀ ਸਾਰੇ ਬੱਚੇ ਆਪਸ ਦੇ ਰੂਪ ਨੂੰ ਵੀ ਕਰਾਂਗੇ ਧੰਨਵਾਦ